ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰੋ, ਕੱਲ੍ਹ ਦੀ ਇੱਕ ਟੀਵੀ ਚੈਨਲਾਂ ਤੇ ਕਈਆਂ ਦੇ ਇੱਕ ਖਬਰ ਚੱਲ ਰਹੀ ਆ, ਸਰਦਾਰ bikram ਸਿੰਘ ਮਜੀਠੀਆ ਜੀ ਕਚਹਿਰੀ ਦੇ ਵਿੱਚ ਆਏ ਨੇ ਅੰਮ੍ਰਿਤਸਰ, ਸ਼ਾਇਦ ਕੱਲ੍ਹ ਦੀ ਆ ਜਾਂ ਪਰਸੋਂ ਦੀ ਆ, ਔਰ ਉੱਥੇ ਉਹਨਾਂ ਨੇ ਦੋ ਚਾਰ ਗੱਲਾਂ ਜਿਹੜੀਆਂ ਕੀਤੀਆਂ ਕਿ ਇਹ ਜਿਹੜੀ ਜਲੰਧਰ ਵਾਲੀ ਜਿਮਨੀ ਇਲੈਕਸ਼ਨ ਆ, ਉੱਥੇ ਬਹੁਤ ਧੱਕਾ ਹੋਇਆ ਤੇ ਧੱਕੇ ਦੇ ਨਾਲ ਉਹ ਜਿੱਤ ਗਏ। ਦੂਜੀ ਗੱਲ ਉਹਨਾਂ ਨੇ ਇਹ ਕੀਤੀ ਆ ਕਿ ਸੀਐਮ ਸਾਹਿਬ ਜਿਹੜੇ ਉਦੋਂ ਦੀ ਖੁਸ਼ੀ ਦੇ ਵਿੱਚ ਪੀ ਕੇ ਚਾਰ ਦਿਨ ਘਰੋਂ ਹੀ ਨਹੀਂ ਨਿਕਲੇ। ਉਹ ਚਾਹੇ ਉਹਨਾਂ ਦੇ ਓਐਸਡੀਜ਼ ਨੂੰ ਪਤਾ ਵਾ, ਚਾਹੇ ਉਹਨਾਂ ਦੀ ਘਰ ਵਾਲੀ ਨੂੰ ਪਤਾ ਵਾ, ਤੇ ਚਾਹੇ ਸੰਧਵਾਂ ਸਾਹਿਬ ਨੂੰ ਦੱਸ ਸਕਦੇ ਆ। ਤੁਸੀਂ ਇਹ ਗੱਲ ਕੀਤੀ ਮਜੀਠੀਆ ਸਾਹਿਬ, ਜੇ ਧੱਕਾ ਹੋਇਆ ਸੀ ਤੇ ਤੁਸੀਂ ਉਦੋਂ ਕਿਉਂ ਨਾ ਬੋਲੇ ਕਿਆ ਧੱਕਾ ਹੋਇਆ? ਹੁਣ ਵਨ ਸਾਈਡਡ ਜਿੱਤ ਹੋ ਗਈ ਤੇ ਤੁਹਾਨੂੰ ਉਹ ਧੱਕਾ ਮਹਿਸੂਸ ਹੋਣ ਲੱਗ ਪਿਆ। ਮੈਂ ਇਹ ਗੱਲ ਕਰਨੀ ਚਾਹੁੰਦਾ ਕਿ ਜਿਮਨੀ ਇਲੈਕਸ਼ਨ ਹਮੇਸ਼ਾ ਸਰਕਾਰਾਂ ਜਿੱਤਦੀਆਂ। ਦੇਖੋ, ਤੁਸੀਂ ਵੀ ਇਲੈਕਸ਼ਨਾਂ ਲੜਦੇ ਰਹੇ ਤਾਂ ਤੁਸੀਂ ਜਿੱਤਦੇ ਰਹੇ, ਭਾਵੇਂ ਕਾਂਗਰਸ ਨਾਲ ਤੁਹਾਡੀ ਟੱਕਰ ਹੋ ਗਈ, ਜਿੱਤਦੇ ਰਹੇ। ਆ ਮੋਗੇ ਵਾਲਾ ਜਿਹੜੀ ਅਖੀਰ ਦੀ ਜੈਨ ਸਾਹਿਬ ਦੀ ਤੁਸੀਂ ਜਿਮਨੀ ਇਲੈਕਸ਼ਨ ਕਰਾਈ ਸੀ, ਉਹ ਸਿਰਫ ਪੰਜ ਹਜ਼ਾਰ ਦੇ ਮਾਰਜਨ ਨਾਲ ਜਿੱਤੇ ਸੀ, ਪਰ ਜਿੱਤ ਗਏ। ਸੋ ਇਸ ਕਰਕੇ ਇਹ ਜਿਹੜੀ ਜਿਮਨੀ ਆ, ਇਹ ਇਤਿਹਾਸਕ ਜਿਮਨੀ ਇਲੈਕਸ਼ਨ ਮੈਂ ਸਮਝਦਾ ਕਿ ਹੋਈ ਆ ਜਿਹੜੀ ਕਿ ਵਨ ਸਾਈਡਡ ਜਿੱਤ ਹੋ ਗਈ ਆ। ਬੜੀ ਹੈਰਾਨੀ ਵਾਲੀ ਗੱਲ ਹੋਈ ਆ ਇਹ। ਔਰ ਮਜੀਠੀਆ ਸਾਹਿਬ, ਜਿਹੜੀ ਗੱਲ ਤੁਸੀਂ ਧੱਕੇ ਦੀ ਮੈਂ ਗੱਲ ਕਰ ਲਵਾਂ ਪਹਿਲਾਂ ਕਿ ਤੁਹਾਨੂੰ ਵੀ ਪਤਾ, ਤੁਸੀਂ ਸਾਡੇ ਨਾਲ ਇਲੈਕਸ਼ਨ ਆਪਾਂ ਵੀ ਇਕੱਠੇ ਲੜਦੇ ਰਹੇ ਹਾਂ। ਦੋ ਹਜ਼ਾਰ ਚੌਦਾਂ ਚ ਜਦੋਂ ਭੈਣ ਜੀ ਹਰਸਿਮਰਤ ਦੀ ਇਲੈਕਸ਼ਨ ਦੋ ਦਿਨ ਬਾਅਦ ਚ ਹੋਈ, ਤੁਸੀਂ ਸਾਨੂੰ ਸੱਦਿਆ ਉੱਥੇ ਬਠਿੰਡੇ, ਤੇ ਜੋ ਲੇਲੇ ਵਾਲਾ ਪਿੰਡ ਦੇ ਵਿੱਚ ਜਿਹੜੀ ਲੜਾਈ ਹੋਈ, ਜੋ ਕੁਝ ਉੱਥੇ ਹਾਲਾਤ ਬਣੇ, ਉਹ ਤੁਹਾਨੂੰ ਵੀ ਪਤਾ ਤੇ ਮੈਨੂੰ ਪਤਾ। ਧੱਕਾ ਉਹ ਹੁੰਦਾ ਜੇ, ਧੱਕਾ ਆ ਨਹੀਂ ਹੁੰਦਾ ਕਿ ਕਿਸੇ ਨੂੰ ਜਾ ਕੇ ਵੋਟ ਕਹਿ ਦਈਏ, ਘਰ ਘਰ ਜਾ ਕੇ ਤੇ ਵੋਟਾਂ ਪੈ ਜਾਣ ਤੇ ਕਹਿ ਦਈਏ ਜੀ ਧੱਕੇ ਨਾਲ ਪਵਾ ਗਿਆ। ਇਹ ਧੱਕਾ ਨਹੀਂ ਹੁੰਦਾ। ਇਹ ਕੁਝ ਗੱਲਾਂ ਤੁਸੀਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਬਹੁਤ ਚੰਗੀ ਤਰ੍ਹਾਂ ਸਿੱਖੀਆਂ, ਤਾਂ ਵੀ ਅਸੀਂ ਲੋਕਾਂ 'ਚ ਸੁਣਦੇ ਹੁੰਦੇ ਹਾਂ, ਕੋਈ ਨਾਲ ਲਾ ਕੇ ਮਾਰ ਦਿੰਦੇ ਆ ਬੰਦੇ ਨੂੰ। ਕਈ ਗੱਲਾਂ ਤੁਸੀਂ ਸਿੱਖੀਆਂ, ਪਰ ਇਹ ਵੀ ਗੱਲਾਂ ਸਿੱਖੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਕਿ ਉਹ ਜਿੱਥੇ ਜਾ ਕੇ ਬਹਿ ਕੇ ਇਲੈਕਸ਼ਨ ਕਰਾਉਂਦਾ ਹੁੰਦਾ ਸੀ, ਉਹਨਾਂ ਤੋਂ ਵੀ ਸਿੱਖਿਆ ਤੁਹਾਨੂੰ ਲੈਣੀ ਪਊਗੀ। ਕੋਈ ਧੱਕਾ ਨਹੀਂ ਉਹ ਕਰਦੇ ਹੁੰਦੇ। ਮੈਂ ਐਵੇਂ ਅੱਜ ਕਹਿ ਦੇਵਾਂ ਕਿ ਧੱਕਾ ਧੱਕਾ ਉਦੋਂ ਤੁਸੀਂ ਲੇਲਿਆਣੇ ਦੇ ਵਿੱਚ ਜ਼ਰੂਰ ਕਰਾਇਆ। ਸੋ ਇਸ ਕਰਕੇ ਮੇਰੀ ਤੁਹਾਨੂੰ ਬੇਨਤੀ ਹੈ ਕਿ ਜਲੰਧਰ ਦੇ ਵਿੱਚ ਇਲੈਕਸ਼ਨ ਵੀ ਪਹਿਲਾਂ ਤੁਸੀਂ ਲੋਕਾਂ ਦੇ ਘਰਾਂ ਦੇ ਵਿੱਚ ਝਾਤੀ ਮਾਰਨ ਤੋਂ ਪਹਿਲਾਂ ਆਪਦੇ ਘਰ ਝਾਤੀ ਮਾਰੋਗੇ, ਆਪਣੇ ਘਰ ਦੇ ਹਾਲਾਤ ਕੀ ਬਣ ਗਏ ਅੱਜ। ਅੱਜ ਕਿੱਧਰ ਨੂੰ ਚੱਲ ਗਿਆ ਸ਼੍ਰੋਮਣੀ ਅਕਾਲੀ ਦਲ ਹੈ? ਕਿੰਨੀਆਂ ਵੋਟਾਂ ਪਈਆਂ ਜਲੰਧਰ ਚ ਸ਼੍ਰੋਮਣੀ ਅਕਾਲੀ ਦਲ ਨੂੰ? ਬਾਰਾਂ ਸੌ ਦੇ ਚਾਲੀ ਵੋਟਾਂ ਇਹ ਪਈਆਂ ਬੀਬੀ ਸਰਜੀਤ ਕੌਰ ਨੂੰ ਔਰ ਸੱਤ ਸੌ ਚੌਂਤੀ ਪਈਆਂ ਬਸਪਾ ਨੂੰ। ਮੈਨੂੰ ਅਜੇ ਤੱਕ ਇਹ ਨਹੀਂ ਕਲੀਅਰ ਹੋਇਆ ਕਿ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਨੇ ਇਹਨਾਂ ਦੋਵਾਂ ਚੋਂ ਕਿਹਦੀ ਮਦਦ ਕੀਤੀ, ਇਹ ਵੀ ਨਹੀਂ ਕਲੀਅਰ ਹੋ ਰਿਹਾ। ਆਪਾਂ ਪਹਿਲਾਂ ਉਹ ਗੱਲ ਵੇਖੀਏ, ਆਪਾਂ ਕਿਸੇ ਲਾਈਨ 'ਚ ਵੀ ਹੋਈਏ ਨਾ, ਕਿਸੇ ਦੌੜ 'ਚ ਵੀ ਹੋਈਏ, ਦੋ ਚਾਰ ਪੰਜ ਹਜ਼ਾਰ ਵੋਟ ਘੱਟ ਹੋਵੇ ਤਾਂ ਫਿਰ ਆਪਾਂ ਮੂੰਹੋਂ ਕਹਿਣ ਨੂੰ ਇਹ ਗੱਲ ਚੰਗੀ ਲੱਗਦੀ ਹੈ ਕਿ ਯਾਰ ਧੱਕੇ ਨਾਲ ਜਿੱਤ ਗਏ, ਫਿਰ ਤੇ ਆਪਾਂ ਲੱਗਦੇ ਚੰਗੇ। ਹੁਣ ਇੱਕ ਬੰਨੇ ਪਚਵੰਜਾ ਹਜ਼ਾਰ ਵੋਟ ਪੈ ਗਈ ਇੱਕ ਬੰਦੇ ਨੂੰ, ਸਾਨੂੰ ਪੈ ਜਾਂਦੀਆਂ ਇੱਕ ਬੰਨੇ ਬਾਰਾਂ ਸੌ ਚਾਲੀ, ਇੱਕ ਬੰਨੇ ਸੱਤ ਸੌ ਚੌਂਤੀ, ਤੇ ਕਾਹਦਾ ਧੱਕਾ ਹੋ ਗਿਆ ਜੀ? ਇਹਦਾ ਲੋਕਾਂ ਦਾ ਫਤਵਾ, ਵਨ ਸਾਈਡਡ ਲੋਕਾਂ ਨੇ ਫਤਵਾ ਦੇਤਾ। ਸੋ ਇਸ ਕਰਕੇ ਮੈਂ ਤੁਹਾਨੂੰ ਕਹਾਂਗਾ ਕਿ ਆਪਣਾ ਘਰ ਸੰਭਾਲੋ, ਇੱਧਰ ਉੱਧਰ ਨਾ ਗੱਲ ਕਰਿਆ ਕਰੋ। ਜਿੱਦਣ ਕੋਈ ਗੱਲ ਹੁੰਦੀ ਆ, ਜਿੱਦਣ ਤੁਹਾਨੂੰ ਸਿੱਟ ਬੁਲਾਉਂਦੀ, ਸੀਐਮ ਰਾਤ ਰੱਜਿਆ ਸੀ ਜੀ, ਸੀਐਮ ਰਾਤ ਰੱਜਿਆ। ਯਾਰ ਤੁਸੀਂ ਤਾਂ ਜਿਵੇਂ ਉਹਨੂੰ ਸੀਐਮ ਨੂੰ ਪੈਗ ਪਾ ਕੇ ਦੇ ਗਏ। ਜੇ ਸਾਡੇ ਵਰਗਿਆਂ ਨੇ ਕੋਈ ਗੱਲ ਕਰਦੇ ਆ, ਫੇਰ ਜੀ ਰਾਤ ਨੂੰ ਪੈਗ ਲਾਉਂਦੇ ਆ ਆਪਣਾ, ਤੁਹਾਡੇ ਨਾਲ ਨਹੀਂ ਪੈਗਾਂ ਵਾਲੇ ਹੈਗੇ।
ਤੁਹਾਡੇ ਨਾਲ ਵੀ ਤਾਂ ਪੈਗਾਂ ਵਾਲੀ ਫੌਜ ਤੁਰੀ ਫਿਰਦੀ ਆ। ਜੇ ਕਿਤੇ ਇਹ ਵੀ ਨੌਬਤ ਪਈ ਤਾਂ ਮੈਂ ਤੁਹਾਨੂੰ ਸਾਰਿਆਂ ਦੇ ਨਾਮ ਹੀ ਗਿਣ ਕੇ ਦੱਸ ਦੂੰਗਾ। ਸੋ ਇਸ ਕਰਕੇ ਇਹ ਗੱਲਾਂ ਛੱਡ ਦਿਓ ਕਿ ਹਰ ਬੰਦੇ ਨੂੰ ਇਹੋ ਗੱਲਾਂ ਕਹਿਣੀਆਂ ਕਿ ਜੀ ਪੈਗ ਲਾਉਂਦੇ ਆ ਜੀ, ਜਿਵੇਂ ਤੁਹਾਡੇ ਪੀਏ ਪਾ ਕੇ ਦੇ ਕੇ ਆਉਂਦੇ ਜਾਂ ਤੁਸੀਂ ਪਾ ਕੇ ਦੇ ਕੇ ਆਉਂਦੇ ਹੋ। ਫੇਰ ਮੇਰੀ ਤੁਹਾਨੂੰ ਇਹੋ ਨਸੀਹਤ ਆ ਕਿ ਆਪਦਾ ਘਰ ਬਚਾਓ, ਸੱਜੇ ਖੱਬੇ ਝਾਤੀਆਂ ਮਾਰਨੀਆਂ ਛੱਡ ਦਿਓ। ਅਗਲਾ ਸੀਐਮ ਆ, ਅਗਲਾ ਨਜ਼ਾਰੇ ਲਊਗਾ ਲਊਗਾ, ਤੁਸੀਂ ਵੀ ਆਪਦੀ ਸਰਕਾਰ 'ਚ ਨਜ਼ਾਰੇ ਲਏ ਜੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।